ਬੀਤੀ ਦੇਰ ਰਾਤ ਪਾਠੀ ਸਿੰਘ ਜਦੋਂ ਦਰਬਾਰ ਸਾਹਿਬ ਆਪਣੀ ਡਿਊਟੀ ਕਰਨ ਦੇ ਲਈ ਜਾ ਰਹੇ ਤਾਂ ਉਹਨਾਂ ਨੂੰ ਰਾਸਤੇ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਘੇਰ ਲਿਆ ਜਾਂਦਾ ਹੈ, ਤਾਂ ਪਿਸਤੌਲ ਦੀ ਨੋਕ ਤੇ ਜਿਹੜੀ ਆ ਲੁੱਟ ਕੀਤੀ ਜਾਂਦੀ ਹੈ, ਤਾਂ ਮੋਟਰਸਾਈਕਲ ਖੋਹ ਕੇ ਜਿਹੜੇ ਨੌਜਵਾਨ ਨੇ ਉਹ ਫਰਾਰ ਹੋ ਜਾਂਦੇ ਨੇ, ਜਿਨ੍ਹਾਂ ਦੇ ਵੱਲੋਂ ਹੁਣ ਥਾਣੇ ਦੇ ਵਿੱਚ ਸ਼ਿਕਾਇਤ ਵੀ ਦਿੱਤੀ ਜਾ ਰਹੀ ਹੈ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਪਾਠੀ ਸਿੰਘ ਹੁਣਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਇਸ ਮਾਮਲੇ ਤੇ। ਤਾਂ ਕਿੰਨੇ ਵਜੇ ਦਾ ਦੇਰ ਰਾਤ ਸਮਾਂ ਸੀ ਜੀ ਜਦੋਂ ਤੁਸੀਂ ਆਪਣੀ ਡਿਊਟੀ ਕਰਨ ਦੇ ਲਈ ਉੱਥੇ ਜਾ ਰਹੇ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਰਿੰਦਰ ਸਿੰਘ ਹੈ ਜੀ। ਮੈਂ ਰਾਤ ਨੂੰ ਦੋ ਵਜੇ ਡਿਊਟੀ ਰੂਟੀਨਲ ਜਾਣਾ ਜੀ। ਉਸ ਦਿਨ ਵੀ ਮੈਂ ਰਾਤ ਨੂੰ ਦੋ ਵਜੇ ਡਿਊਟੀ ਤੇ ਤਿਆਰ ਹੋ ਕੇ ਦੋ ਵੱਜ ਕੇ ਪੰਦਰਾਂ ਸੋਲਾਂ ਮਿੰਟ ਤੇ ਨਿਕਲਿਆ ਵਾਂ। ਦੋ ਵੱਜ ਕੇ ਵੀਹ ਬਾਈ ਮਿੰਟ ਤੇ ਮੈਂ ਚੌਂਕ 'ਚ ਪਹੁੰਚਿਆ ਤੇ ਉੱਥੇ ਅਣਪਛਾਤੇ ਤਿੰਨ ਮੁੰਡਿਆਂ ਨੇ ਮੈਨੂੰ ਮੋਟਰਸਾਈਕਲ ਤੇ ਆ ਕੇ ਪਿੱਛੋਂ ਦੀ ਤੇ ਅਗਲੇ ਬੰਨੇ ਮੇਰੇ ਮੋਟਰਸਾਈਕਲ ਲਾਤੀ ਤੇ ਮੇਰੀ ਮੋਟਰਸਾਈਕਲ ਨੂੰ ਬੰਦ ਕਰਤਾ। ਜਿਹਦੀ ਚਾਬੀ ਮੈਂ ਲਾਈ ਤੇ ਉਹਨਾਂ ਨੇ ਮੈਨੂੰ ਕਿਹਾ, ਬਾਬਾ ਜੀ ਚਾਬੀ ਦੇ ਦਿਓ। ਬਾਬਾ ਜੀ ਸ਼ਬਦ ਚਲੋ ਮੈਂ ਵਰਤ ਰਿਹਾ ਵਾਂ। ਉਹਨਾਂ ਮੈਨੂੰ ਕਿਹਾ ਚਾਬੀ ਫੜਾ ਦੇ, ਤੇ ਮੈਂ ਕਿਹਾ ਜੀ ਮੈਂ ਹਰਿਮੰਦਰ ਸਾਹਿਬ ਡਿਊਟੀ ਜਾਣਾ ਜੇ, ਮੈਨੂੰ ਮਾਫ ਕਰ ਦਿਓ। ਉਹ ਕਹਿੰਦੇ ਗੋਲੀ ਮਾਰ ਦਿਆਂਗੇ। ਇਸ ਤੋਂ ਡਰ
ਤਾਂ ਜੇਕਰ ਅਸੀਂ ਗੱਲ ਕਰੀਏ, ਕਿਹੜਾ ਮੋਟਰਸਾਈਕਲ ਤੁਹਾਡਾ ਲੈ ਕੇ ਗਏ ਨੇ ਨੌਜਵਾਨ?
ਮੇਰੇ ਕੋਲ ਸਪਲੈਂਡਰ ਮੋਟਰਸਾਈਕਲ ਸੀ ਬਲੈਕ ਰੰਗ ਦਾ।
ਕੀ ਨੰਬਰ ਸੀ ਜੀ ਉਹਦਾ?
ਉਹਦਾ ਹੈਗਾ ਸੀ P B zero two E M ਇਕਤਾਲੀ ਛਿਆਸੀ।
ਤਾਂ ਪਹਿਲਾਂ ਵੀ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਹੋਈ ਹੈ ਡਿਊਟੀ ਦੇ ਸਮੇਂ?
ਨਹੀਂ ਜੀ ਨਹੀਂ, ਇੰਨਾ ਚਿਰ ਹੋ ਗਿਆ ਮੈਨੂੰ ਡਿਊਟੀ ਕਰਦਿਆਂ, ਕਦੀ ਇਹੋ ਜਿਹੀ ਕੋਈ ਘਟਨਾ ਘਟਨਾ ਨਹੀਂ ਹੋਈ। ਅੱਜ ਜ਼ਿੰਦਗੀ 'ਚ ਪਹਿਲੀ ਵਾਰੀ ਇਹ ਵਾਕਿਆ ਵਾਪਰਿਆ ਵਾ ਕਿ ਜਿਹਦੇ ਮੇਰੇ ਕੋਲ ਮੋਬਾਈਲ ਤੇ ਮੋਟਰਸਾਈਕਲ ਦੋਨੋਂ ਖੋਹ ਕੇ ਲੈ ਗਏ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ, ਸੀਸੀਟੀਵੀ ਕੈਮਰਾ ਉੱਥੇ ਲੱਗਾ ਹੈ ਤਾਂ ਪੂਰੀ ਫੁਟੇਜ ਉਹਦੇ ਵਿੱਚ ਆ ਚੁੱਕੀ ਹੈ। ਤਾਂ ਜੇਕਰ ਨਾ ਸੀਸੀਟੀਵੀ ਕੈਮਰਾ ਹੁੰਦਾ ਤਾਂ ਕਿਸੇ ਨੇ ਮੰਨਣਾ ਨਹੀਂ ਸੀ ਕਿ ਤੁਹਾਡੇ ਨਾਲ ਇਸ ਤਰ੍ਹਾਂ ਦੀ ਵਾਰਦਾਤ ਹੋਈ ਹੈ।
ਹਾਂਜੀ ਹਾਂਜੀ, ਉਹ ਪਰਿਵਾਰ ਦਾ ਵੀ ਭਲਾ ਜਿਨ੍ਹਾਂ ਨੇ ਮੈਨੂੰ ਸੀਸੀਟੀਵੀ ਕੈਮਰੇ ਦੀ ਫੋਟੋ ਕੱਢ ਕੇ ਦਿੱਤੀ ਆ, ਤੇ ਉਹ ਸੀਸੀਟੀਵੀ ਫੋਟੋ ਦੇ ਕਰਕੇ, ਤੁਹਾਡੇ ਵੀਰਾਂ ਦੇ ਕਰਕੇ ਉਹ ਫੋਟੋ ਵਾਇਰਲ ਹੋਈ ਵੀਡੀਓ, ਤੇ ਮੈਂ ਜਿਹੜਾ ਕਿ ਆਪਾਂ ਬਿਆਨ ਦੇ ਸਕਦਾ ਕਿ ਮੇਰੀ ਗ- ਗੱਡੀ ਜਿਹੜੀ ਮੇਰੇ ਕੋਲ ਖੋਹ ਕੇ ਲੈ ਕੇ ਗਏ ਨੇ।
ਤਾਂ ਜੇਕਰ ਅਸੀਂ ਗੱਲ ਕਰੀਏ, ਕਿੰਨਾ ਸਮਾਂ ਹੋ ਚੁੱਕਾ ਹੈ ਇਸ ਗੱਲ ਨੂੰ, ਤਾਂ ਕਦੋਂ ਪਰਚਾ ਪੁਲਿਸ ਦੇ ਵੱਲੋਂ ਦਰਜ ਕੀਤਾ ਜਾਣਾ?
ਦੋ ਤਰੀਕ ਨੂੰ ਮੈਂ ਰਾਤ ਨੂੰ ਮੇਰੇ ਕੋਲ ਖੋਹ ਹੋਈ ਸੀ ਤੇ ਦੋ ਤਰੀਕ ਨੂੰ ਦਿਨੇ ਹੀ ਮੈਂ ਇਹਨਾਂ ਕੋਲ ਐਤਵਾਰ ਆ ਗਿਆ ਸੀ ਕਿ ਮੇਰੇ ਕੋਲ ਇਸ ਤਰ੍ਹਾਂ ਕਰਕੇ ਹੋਈ ਹੈ ਖੋਹ ਜੀ। ਇਹਨਾਂ ਨੇ ਮੇਰੇ ਕੋਲ ਲਿਖਵਾਇਆ ਸੀ ਤੇ ਲਿਖਣ ਤੋਂ ਬਾਅਦ ਫਿਰ ਇਹਨਾਂ ਕਿਹਾ ਕਿ ਮੋਬਾਈਲ ਦਾ ਡੱਬਾ ਲੈ ਆਓ, ਆਪਾਂ ਟਰੈਕ ਤੇ ਲਾ ਦਿੰਦੇ ਹਾਂ। ਫਿਰ ਮੈਂ ਮੋਬਾਈਲ ਦਾ ਡੱਬਾ ਵੀ ਲਿਆ ਕੇ ਦਿੱਤਾ ਇਹਨਾਂ ਨੂੰ, ਤੇ ਕੱਲ੍ਹ ਆ ਕੇ ਅਸੀਂ ਉਹ ਜਿਹੜਾ ਫਾਰਮ ਭਰਦੇ ਨੇ ਉਹ ਫਾਰਮ ਭਰ ਕੇ ਤੇ ਇਹਨਾਂ ਨੂੰ ਦਿੱਤਾ ਵਾ ਕਿ ਮੋਬਾਈਲ ਟਰੈਕ ਤੇ ਲਿਆ ਜਾਵੇ।
ਤਾਂ ਹੁਣ ਤੱਕ ਕੀ ਕੀਤਾ ਗਿਆ ਪੁਲਿਸ ਦੇ ਵੱਲੋਂ?
ਹਾਲੇ ਤੱਕ ਤੇ ਮੈਨੂੰ ਕੋਈ ਨਹੀਂ ਪਤਾ ਕਿ ਇਹਨਾਂ ਨੇ ਕੀ ਕੀਤਾ ਕੀ ਨਹੀਂ, ਕਿਉਂਕਿ ਮੈਨੂੰ ਨਾ ਕੋਈ ਇਹਨਾਂ ਨੇ ਐਫ I R the copy, ਕੋਈ ਚੀਜ਼ ਦੀ ਕੋਈ ਚੀਜ਼ ਨਹੀਂ ਮਿਲੀ ਮੈਨੂੰ ਇਹਨਾਂ ਵੱਲੋਂ।
ਤਾਂ ਜੇਕਰ ਅਸੀਂ ਗੱਲ ਕਰੀਏ, ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਤੋਂ ਬਾਅਦ ਹੁਣ ਤੁਹਾਨੂੰ ਕਿਹਨਾਂ ਦੇ ਨਾਲ ਫੋਨ ਆ ਰਹੇ ਨੇ, ਕਿਹਨਾਂ ਦੇ ਨਾਲ ਗੱਲਬਾਤ ਹੋ ਰਹੀ ਹੈ ਤੁਹਾਡੀ ਹੁਣ?
ਮੈਨੂੰ ਹੁਣ ਇਹ ਜਦੋਂ ਥੋੜ੍ਹੀ ਜਿਹੀ ਵੀਡੀਓ ਵਾਇਰਲ ਹੋਣ ਕਰਕੇ ਮੈਨੂੰ ਆਪਣੇ ਮੀਡੀਆ ਵਾਲੇ ਵੀਰਾਂ ਦਾ ਵੀ ਫੋਨ ਆ ਰਹੇ ਨੇ। ਥੋੜ੍ਹੀ ਦੇਰ ਪਹਿਲਾਂ ਮੈਨੂੰ ਆਪਣੇ ਐਸ ਐਚ ਓ ਸਾਹਿਬ ਦਾ ਵੀ ਫੋਨ ਆਇਆ ਵਾ ਤੇ ਡੀ ਸੀ ਆਫਿਸ ਤੋਂ ਵੀ ਮੈਨੂੰ ਕਿਸੇ ਵੀਰ ਕੇ ਔਲਖ ਵੀਰ ਦਾ ਫੋਨ ਆਇਆ ਸੀ ਮੈਨੂੰ।
ਕੀ ਗੱਲਬਾਤ ਹੋਈ ਹੈ?
ਉਹਨਾਂ ਨੇ ਮੈਨੂੰ ਇਹੋ ਪੁੱਛਿਆ ਕਿ ਕਿੱਥੋਂ ਦੀ ਘਟਨਾ ਵਾ, ਕਿੱਦਣ ਵਾਪਰੀ ਹੈ, ਕਿਸ ਤਰ੍ਹਾਂ ਇਹ, ਮੈਂ ਸਾਰਾ ਡਿਟੇਲ 'ਚ ਉਹਨਾਂ ਨੂੰ ਦੱਸਿਆ ਵਾ ਜੀ।
ਲੱਗਦਾ ਕਿ ਇਹ ਜਿਹੜੇ ਨੌਜਵਾਨ ਇਹਨਾਂ ਦੀ ਜਲਦ ਤੋਂ ਜਲਦ ਜਿਹੜੀ ਗ੍ਰਿਫਤਾਰੀ ਆ ਉਹ ਹੋਣੀ ਚਾਹੀਦੀ ਹੈ, ਤਾਂ ਜੋ ਹੋਰ ਕਿਸੇ ਦੇ ਨਾਲ ਇਸ ਤਰ੍ਹਾਂ ਦੀ ਜਿਹੜੀ ਘਟਨਾ ਉਹ ਨਾ ਹੋ ਸਕੇ।
ਨਹੀਂ ਜੀ, ਇਹ ਤਾਂ ਜ਼ਰੂਰੀ ਹੈ ਜੀ। ਇਹ ਜਿਹੜਾ ਸਾਡਾ ਇਲਾਕਾ ਨਾ ਨਾਮਦੇਵ ਕਲੋਨੀ, ਇੱਥੇ ਆ ਕੁਝ ਦਿਨਾਂ ਤੋਂ ਲਗਾਤਾਰ ਹੀ ਵਾਰਦਾਤਾਂ ਹੋ ਰਹੀਆਂ ਨੇ। ਮੇਰੇ ਤੋਂ ਪਹਿਲਾਂ ਵੀ ਇੱਕ ਵੀਰ ਕੋਲੋਂ ਮੋਟਰਸਾਈਕਲ ਤੇ ਆਈਫੋਨ ਖੋਹਿਆ ਗਿਆ, ਬੀਬੀਆਂ ਕੋਲੋਂ ਪਰਸ ਤੇ ਚੈਨਾਂ ਚੂਨਾਂ ਖੋਹੀਆਂ ਗਈਆਂ ਨੇ, ਤੇ ਆ ਮੇਰਾ ਹੁਣ ਥੋੜਾ ਮੇਰੇ ਨਾਲ ਵੀ ਇਸ ਤਰ੍ਹਾਂ ਹਾਦਸਾ ਵਾਪਰਿਆ ਜੀ।
ਲੱਗਦਾ ਕਿ ਪੀਸੀਆਰ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡਿਊਟੀ ਦੇਰ ਰਾਤ ਚੌਂਕਾਂ ਦੇ ਵਿੱਚ ਲਗਾਉਣੀ ਚਾਹੀਦੀ ਹੈ।
ਹਾਂਜੀ ਹਾਂਜੀ ਜੀ, ਹਰ ਚੌਂਕ ਦੇ ਵਿੱਚ ਇੱਕ ਅੱਧਾ ਜਵਾਨ ਜ਼ਰੂਰੀ, ਪੀਸੀਆਰ ਨਾਲੋਂ ਇੱਕ ਅੱਧਾ ਚੌਂਕ 'ਚ ਨੌਜਵਾਨ ਜ਼ਰੂਰ ਖਲੋਣਾ ਚਾਹੀਦਾ ਪੁਲਿਸ ਵਾਲਾ, ਵੀ ਜਿਹੜਾ ਕਿਸੇ ਨੂੰ ਡਰ ਹੋਵੇ ਕਿ ਇਸ ਚੌਂਕ ਦੇ ਵਿੱਚ ਪੁਲਿਸ ਵਾਲੇ ਹੈਗੇ ਨੇ, ਕਿ ਬੰਦੇ ਨੂੰ ਜ਼ਿਆਦਾ ਦੂਰ ਤੱਕ ਭੱਜ ਨੱਠ ਨਾ ਕਰਨੀ ਪਵੇ, ਆਪਣੀ ਡਿਊਟੀ ਦੌਰਾਨ ਪਤਾ ਲੱਗੇ ਕਿ ਇੱਥੇ ਅਸੀਂ ਜਾਣਾ ਕਿ ਸਾਨੂੰ ਅੱਗੇ ਸੇਫ ਹੈਗੇ ਅਸੀਂ।
ਤਾਂ ਤੁਸੀਂ ਵੇਖਿਆ ਕਿ ਅਸੀਂ ਪਾਠੀ ਸਿੰਘ ਹੁਣਾਂ ਦੇ ਨਾਲ ਗੱਲਬਾਤ ਕੀਤੀ ਹੈ। ਫਿਲਹਾਲ ਉਹਨਾਂ ਵੱਲੋਂ ਪੂਰੀ ਘਟਨਾ ਬਾਰੇ ਜਾਣਕਾਰੀ ਦਿੱਤੀ ਗਈ ਹੈ, ਕਿਸ ਤਰ੍ਹਾਂ ਉਹਨਾਂ ਦੇ ਨਾਲ ਜਿਹੜੀ ਵਾਰਦਾਤ ਆ ਉਹ ਦੇਰ ਰਾਤ ਨੂੰ ਹੋਈ ਹੈ। ਤਾਂ ਉਹਨਾਂ ਦਾ ਕਹਿਣਾ ਹੈ ਕਿ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਸੁਲਤਾਨਵਿੰਡ ਰੋਡ ਤੇ ਬਹੁਤ ਸਾਰੀਆਂ ਵਾਰਦਾਤਾਂ ਹੋ ਰਹੀਆਂ ਨੇ, ਤਾਂ ਪੁਲਿਸ ਦੇ ਉੱਪਰ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ ਕਿ ਆਖਰਕਾਰ ਇੰਨੀਆਂ ਵਾਰਦਾਤਾਂ ਹੋਣ ਤੋਂ ਬਾਅਦ ਪੁਲਿਸ ਸੁੱਤੀ ਕਿਉਂ ਆ, ਕਿਉਂ ਨਹੀਂ ਇਹਨਾਂ ਨੌਜਵਾਨਾਂ ਨੂੰ ਫੜਿਆ ਜਾ ਰਿਹਾ, ਕਿਉਂ ਨੌਜਵਾਨ ਇੰਨੀਆਂ ਵੱਡੀ ਗਿਣਤੀ ਦੇ ਵਿੱਚ ਵਾਰਦਾਤਾਂ ਕਰਕੇ ਫਰਾਰ ਹੋ ਜਾਂਦੇ ਨੇ, ਤਾਂ ਪੁਲਿਸ ਉਹਨਾਂ ਨੂੰ ਫੜਨ ਦੇ ਵਿੱਚ ਨਾਕਾਮ ਜਿਹੜੀ ਸਾਬਤ ਹੋ ਰਹੀ ਆ। ਤਾਂ ਫਿਲਹਾਲ ਹੁਣ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੁਲਿਸ ਕਦੋਂ ਇਹਨਾਂ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਨਹੀਂ, ਥਾਣਾ ਬੀ ਡਿਵੀਜ਼ਨ ਦੇ ਏਐਸਆਈ ਹਰਨੇਕ ਸਿੰਘ ਸਾਡੇ ਨਾਲ ਨੇ, ਤਾਂ ਪੂਰੀ ਜਾਣਕਾਰੀ ਦੇ ਲਈ ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਤਾਂ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਮੋਟਰਸਾਈਕਲ ਖੋਹ ਹੋਇਆ ਜੀ?
ਇਹ ਸਾਡੇ ਪਾਸ ਨਰਿੰਦਰ ਸਿੰਘ ਹੈ, ਗ੍ਰੰਥੀ ਆ, ਦਰਬਾਰ ਸਾਹਿਬ ਡਿਊਟੀ ਕਰਦਾ, ਉਹ ਸਾਡੇ ਕੋਲ ਆਇਆ ਸੀ। ਅਸੀਂ ਉਸੇ ਵੇਲੇ ਇਹਨੇ ਦੱਸਿਆ ਵੀ ਮੇਰਾ ਮੋਟਰਸਾਈਕਲ ਤੇ ਮੋਬਾਈਲ ਮੇਰਾ ਖੋਹ ਕੇ ਲੈ ਗਏ, ਤੇ ਅਸੀਂ ਇਹਦੇ ਨਾਲ ਹੀ ਪੁਲਿਸ ਪਾਰਟੀ ਨਾਲ ਇਹਦੇ ਗਈ ਹੈ। ਫਿਰ ਜਾ ਕੇ ਆਪਾਂ ਮੌਕੇ ਤੇ ਜਾ ਕੇ ਸੀਸੀਟੀਵੀ ਕੈਮਰੇ ਖੰਗਾਲੇ ਗਏ ਆ ਤੇ ਉਹਦੇ ਵਿੱਚੋਂ ਇਹ ਸਾਹਮਣੇ ਆਇਆ ਵੀ ਵਾਕਈ ਇਹ ਲੈ ਕੇ ਗਏ ਆ, ਤੇ ਇਹ ਉਸ ਸੰਬੰਧੀ ਤਫਤੀਸ਼ ਜਾਰੀ ਆ। ਤੇ ਆਪਾਂ
ਤਾਂ ਸਰ, ਉਹਨਾਂ ਨੌਜਵਾਨਾਂ ਦੀ ਗ੍ਰਿਫਤਾਰੀ ਕੀਤੀ ਜਾਏਗੀ ਜੀ, ਜਿਨ੍ਹਾਂ ਨੌਜਵਾਨਾਂ ਦੇ ਵੱਲੋਂ ਇਹ ਘਟਨਾ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ?
ਹਾਂਜੀ ਹਾਂਜੀ, ਜਲਦੀ ਤੋਂ ਜਲਦੀ ਆ ਖੰਗਾਲੇ ਗਏ, ਅਸੀਂ ਗਰੁੱਪਾਂ ਦੇ ਵਿੱਚ ਵੀ ਪਾ ਦਿੱਤੇ ਆ, ਤੇ ਜ- ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਸਾਰਾ ਕੁਝ ਬਰਾਮਦ ਕੀਤਾ ਜਾਊਗਾ ਜੀ।
ਠੀਕ ਹੈ, ਤਾਂ ਤੁਸੀਂ ਵੇਖਿਆ ਕਿ ਐਸਆਈ ਹਰਨੇਕ ਸਿੰਘ ਉਹਨਾਂ ਨਾਲ ਗੱਲਬਾਤ ਕੀਤੀ ਗਈ ਆ। ਫਿਲਹਾਲ ਉਹਨਾਂ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਜਿਹੜੇ ਨੌਜਵਾਨਾਂ ਦੇ ਵੱਲੋਂ ਵਾਰਦਾਤ ਕੀਤੀ ਗਈ ਹੈ ਤਾਂ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਏਗਾ। Jagbani ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।